5 ਮੀਟਰ ਕੱਪੜਾ ਨਾਪ ਕੇ ਦਵਾਂਗੇ, 100 ਰੁਪਏ ਸੂਟ, ਉਹ ਵੀ ਆਲ ਓਵਰ। ਉਹ ਪਾੜਾ ਕਰੇਵ ਸਪੈਸ਼ਲ ਗਰਮੀਆਂ ਦਾ ਠੰਡਾ ਕੱਪੜਾ। ਆ ਲਓ ਜੀ, 500 ਰੁਪਏ ਦੇ ਤਿੰਨ ਸੂਟ।
ਆ ਦੇਖੋ, ਰਿਓਨ ਪਿਓਰ ਗਰਮੀਆਂ ਵਾਲੇ ਕੱਪੜੇ 400 ਦਾ ਇੱਕ, ਇੱਥੇ 500 ਦੇ ਤਿੰਨ।
500 ਰੁਪਏ ਤਿੰਨ।
6-600 ਵਾਲਾ ਸੂਟ 300 ਰੁਪਏ।
ਚੱਕੋ ਜੀ, ਆ ਲਓ,
ਆਹ ਦੇਖੋ ਕੀ ਹੋ ਗਿਆ, ਲੁੱਟ ਪੈ ਗਈ, ਲੁੱਟ ਸੂਟਾਂ ਦੀ ਲੁੱਟ ਪੈ ਗਈ। ਆ ਲਓ, ਫੜ ਲਓ, ਚੱਕੋ 300 ਰੁਪਏ, ਚੱਕੋ 300 ਰੁਪਏ।
ਲੈ ਜਾਓ 300 ਰੁਪਏ, 300 ਰੁਪਏ, 300 ਰੁਪਏ।
ਬਾਜ਼ਾਰ 'ਚ 900 ਰੁਪਈਆ, ਇੱਥੇ 325 ਦਾ ਸੂਟ, 325 ਦਾ ਸੂਟ। ਆਹ ਦੇਖੋ, 6-700 ਵਾਲੇ 300 'ਚ, 300 'ਚ, ਚੱਕੋ 3 300। ਆਹ ਦੇਖੋ, ਬਾਜ਼ਾਰ 'ਚ 6-700, 250, ਚੱਕੋ 250, 250 250, 250 250, ਲੈ ਲਓ 250 250। ਹੋ ਗਿਆ, ਉਹ ਦੇਖੋ ਕੀ ਹੋ ਗਿਆ। ਉਹ ਤੁਹਾਡਾ ਭਲਾ, ਉਹ ਕੱਪੜੇ ਨਾ ਪਾੜ ਦਿਓ, ਉਹ ਕੱਪੜੇ ਨਾ ਪਾੜ ਦਿਓ। ਉਹ ਆਹ ਦੇਖੋ, 700 ਦੇ ਦੋ, 700 ਦੇ ਦੋ। ਉਹ ਦੇਖ ਲਓ, ਬਾਬੇ ਦੀ ਹੱਟੀ ਦੇ ਕਿਲੋ ਕਿਲੋਮੀਟਰ ਦੀਆਂ ਲਾਈਨਾਂ ਲੱਗ ਗਈਆਂ, ਜਾਮ ਹੋ ਗਿਆ ਜਮਸ਼ੇਰ।
ਲਹਿੰਗਾ ਲਓ 500 ਰੁਪਏ,
ਆਹ ਦੇਖੋ, ਜਿਹੜੇ ਬਾਜ਼ਾਰ 'ਚ ਲਹਿੰਗੇ 15-15 ਹਜ਼ਾਰ, ਬਾਬੇ ਦੀ ਹੱਟੀ ਤੇ 500 ਰੁਪਈਆ।
500 ਰੁਪਏ ਲਹਿੰਗਾ ਆ ਗਿਆ।
ਲਓ ਜੀ, 15-15 ਹਜ਼ਾਰ ਵਾਲੇ ਲਹਿੰਗੇ 5-500।
ਲਹਿੰਗਾ 500 ਰੁਪਏ,
ਆਹ ਦੇਖੋ, ਹੈਵੀ ਡਰੈਸ 15,000 ਬਾਜ਼ਾਰ 'ਚ, 5000 ਕਿਰਾਇਆ, ਬਾਬੇ ਦੀ ਹੱਟੀ ਤੇ 500 ਰੁਪਈਆ।
500 ਰੁਪਏ।
ਲੈ ਜਾਓ 500, ਲੈ ਜਾਓ, ਲੈ ਜਾਓ। ਉਹ ਬਾਬੇ ਦੀ ਹੱਟੀ ਤੇ ਵੱਡਾ ਜਾਮ, ਦੂਰ ਦੂਰ ਤੋਂ ਲੋਕ ਆ ਗਏ, ਲੜਾਈ, ਉਹ ਲਹਿੰਗੇ ਪਿੱਛੇ ਲੜ ਪਈਆਂ, ਦੇਖੋ ਬੀਬੀਆਂ।
500 ਰੁਪਏ ਲਹਿੰਗਾ, 500 ਰੁਪਏ, 500।
ਇੱਧਰ ਦੇਖੋ ਜੀ, ਇੱਧਰ
ਪਾਕਿਸਤਾਨੀ ਸੂਟ ਦੁਪੱਟਾ 950 ਰੁਪਏ ਦਾ, 500 ਰੁਪਏ।
ਦੇਖੋ ਜੀ, 3 ਦਿਨ ਰਹਿ ਗਏ ਆ ਸੇਲ 'ਚ, ਬਾਬੇ ਦੀ ਹੱਟੀ ਬੰਦ ਹੋ ਜਾਣੀ ਆ। 100 ਰੁਪਏ ਦਾ ਸੂਟ, 50 ਰੁਪਏ ਦਾ ਦੁਪੱਟਾ, 500 ਦਾ ਲਹਿੰਗਾ। ਆਹ ਦੇਖੋ, ਸਾਰਿਆਂ ਨੂੰ ਦੇ ਰਹੇ ਆ, ਲੈ ਰਹੇ ਆ, ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਕੇ ਭੇਜਾਂਗੇ। ਚਿਹਰੇ ਤੇ ਖੁਸ਼ੀ ਦੇਖ ਲਓ ਲੋਕਾਂ ਦੇ, ਲੋਕ ਕਹਿੰਦੇ ਵੀ ਜੇ ਆਏ ਆ ਤਾਂ ਚੀਜ਼ ਮਿਲ ਰਹੀ ਆ, ਜੋ ਕਹਿ ਰਹੇ ਆ ਦੇ ਰਹੇ ਆ। ਸਲਾ ਜੀ, ਬਾਬੇ ਦੀ ਹੱਟੀ ਤੇ ਐਤਵਾਰ ਵਾਲੇ ਦਿਨ ਪੈ ਗਿਆ ਬਹੁਤ ਵੱਡਾ ਰਸ਼। ਉਧਰ ਦੇਖੋ, ਲੰਬੀਆਂ ਲੰਬੀਆਂ ਲਾਈਨਾਂ ਗੱਡੀਆਂ ਦੀਆਂ, ਇੱਧਰ ਸਕੂਟਰ, ਮੋਟਰਸਾਈਕਲ, ਕਾਰਾਂ, ਉਧਰ ਦੇਖੋ ਜੀ ਆਟੋ ਭਰ ਭਰ ਕੇ ਆ ਗਈਆਂ। ਹੁਣ ਅੰਦਰ ਤੁਸੀਂ ਚੈੱਕ ਕਰ ਲਓ, ਕਿੱਡਾ ਵੱਡਾ ਇਕੱਠ ਪੈ ਗਿਆ। 15 ਮਈ ਨੂੰ ਦੁਕਾਨ ਬੰਦ ਹੋਣੀ ਆ, ਜਿਸ ਦੇ ਚੱਲਦੇ ਆ ਲੋਕ ਦੂਰੋਂ ਦੂਰੋਂ ਆ ਗਏ ਆ। ਫਾਇਦੇ ਅੱਜ ਕਰਨੇ ਆ। 50 ਰੁਪਏ ਦਾ ਦੁਪੱਟਾ, 100 ਦਾ ਸੂਟ, 600 ਦਾ ਲਹਿੰਗਾ, 900 ਦੇ 6 ਸੂਟ, ਇਦਾਂ ਦੇ ਬਹੁਤ ਸਾਰੀ ਵੈਰਾਈਟੀ ਦੇਣੀ ਆ। ਬਾਬਾ ਜੀ, ਬਾਹਰ ਜਾਮ ਲੱਗ ਗਿਆ, ਰੌਲਾ ਰੱਪਾ ਜ਼ਿਆਦਾ, ਗੱਡੀਆਂ, ਮੋਟਰਸਾਈਕਲ, ਸਕੂਟਰ ਆ ਗਏ ਆ।
ਭਾਜੀ 100 ਰੁਪਏ ਸੂਟ ਦੇ ਰਹੇ ਆ, ਅੱਜ ਵੀ ਦੇ ਰਹੇ ਆ, ਅੱਗੇ ਵੀ ਦਵਾਂਗੇ। ਤੇ ਆਪਣੇ ਭੈਣਾਂ ਭਰਾਵਾਂ ਨੂੰ 5 ਮੀਟਰ ਕੱਪੜਾ ਨਾਪ ਕੇ ਦਵਾਂਗੇ, 100 ਰੁਪਏ ਸੂਟ, ਉਹ ਵੀ ਆਲ ਓਵਰ। ਉਹ ਪਾੜਾ ਕਰੇਵ ਸਪੈਸ਼ਲ ਗਰਮੀਆਂ ਦਾ ਠੰਡਾ ਕੱਪੜਾ। ਆਹ ਦੇਖੋ, ਤੇ ਹੁਣ ਲੈਣ ਵਾਲੇ ਦੇਖੋ ਭੈਣ ਭਰਾ ਕਿੱਥੋਂ ਕਿੱਥੋਂ ਆਏ। ਆਹ ਦੇਖੋ
ਲਓ ਜੀ, 5 ਮੀਟਰ ਦਾ ਕੱਪੜਾ ਬਾਜ਼ਾਰ 'ਚ ਜਿਹੜਾ 5-500 ਦਾ, ਬਾਬੇ ਦੀ ਹੱਟੀ ਤੇ 100 ਰੁਪਏ ਕਰਤਾ। ਲੈ ਜਾਓ ਜਿੰਨਾ ਮਰਜ਼ੀ, ਝੋਲੇ ਭਰ ਦੇਣੇ ਆ।
ਭਾਜੀ, ਲੱਖ ਰੁਪਏ ਦਾ ਇਨਾਮ, ਤੁਸੀਂ 4.5 ਦਿਖਾਓ, 4 ਦਿਖਾਓ।
ਆ ਲਓ ਜੀ, 100 ਰੁਪਏ ਦਾ ਸੂਟ, ਕੋਈ ਰਹਿ ਨਾ ਜਾਵੇ, ਇੱਥੇ ਤੱਕ ਲੈ ਜਾਓ।
ਆਹ ਦੇਖੋ, ਰੰਗ ਬਹੁਤ ਆ, ਪ੍ਰਿੰਟ ਵੱਖੋ ਵੱਖਰੇ, ਡਿਜ਼ਾਈਨ ਵੱਖੋ ਵੱਖਰੇ।
ਲੈ ਜਾਓ। ਜੀ, 500 ਰੁਪਏ ਦੇ ਤਿੰਨ ਸੂਟ।
ਆਹ ਦੇਖੋ, ਰਿਓਨ ਪਿਓਰ ਗਰਮੀਆਂ ਵਾਲੇ ਕੱਪੜੇ, 400 ਦਾ ਇੱਕ, ਇੱਥੇ 500 ਦੇ ਤਿੰਨ।
500 ਰੁਪਏ ਤਿੰਨ,
ਚੱਕ ਲਓ 500 ਦੇ ਤਿੰਨ, ਚੱਕੋ 500 ਦੇ ਤਿੰਨ।
500 ਰੁਪਏ ਤਿੰਨ,
ਦੇਖੋ ਜਿੰਨਾ ਮਰਜ਼ੀ ਲੈ ਜਾਓ, ਚੱਕ ਲਓ, ਖੋਲੋ ਜਿੰਨਾ।
500 ਰੁਪਏ ਦੇ ਤਿੰਨ ਸੂਟ।
ਆਹ ਦੇਖੋ, ਆਹ ਦੇਖੋ, ਹੋ ਕੀ ਰਿਹਾ। ਚੱਕੋ 500 ਦੇ ਤਿੰਨ ਸੂਟ।
ਆ ਲੜਾਈਆਂ ਹੋ ਗਈਆਂ ਜੀ। ਅੱਜ 500 ਰੁਪਏ ਦਾ ਇੱਕ ਤੇ 600 ਦੇ ਦੋ। ਆ ਲਓ,
ਦੇਖੋ 6-600 ਵਾਲਾ ਸੂਟ 300 ਰੁਪਏ।
ਚੱਕੋ ਜੀ, ਆ ਲਓ ਜੀ,
ਆਹ ਦੇਖੋ ਕੀ ਹੋ ਗਿਆ, ਲੁੱਟ ਪੈ ਗਈ, ਲੁੱਟ ਸੂਟਾਂ ਦੀ ਲੁੱਟ ਪੈ ਗਈ। ਜਿੱਦਾਂ ਨਾ ਸੋਨੇ ਨੂੰ ਲੁੱਟ ਪੈਂਦੀ ਆ, ਇਦਾਂ ਸੂਟਾਂ ਦੇ ਰੇਟ ਇੰਨੇ ਕੁ ਜ਼ਿਆਦਾ ਘੱਟ ਆ। ਆਹ ਦੇਖੋ, ਆਹ ਚੱਕੋ 300 ਰੁਪਏ, 300 ਰੁਪਏ।
ਆ ਲਓ ਜੀ, 300 ਰੁਪਏ ਦਈ ਜਾ ਤੁਸੀਂ ਦੇਖਾ।
ਖੋਲ ਖੋਲ, ਆ ਲਓ, ਜਿੰਨਾ ਮਰਜ਼ੀ ਲੈ ਜਾਓ।
ਚੱਕੋ ਜੀ, 300 ਰੁਪਏ, 300 ਰੁਪਏ,
ਬਾਜ਼ਾਰ ਦੇ ਵਿੱਚ 600 ਵਾਲਾ ਸੂਟ 300 ਰੁਪਏ।
300 ਰੁਪਏ। ਲਓ ਜੀ,
ਚੱਕ ਲਓ 300 ਰੁਪਏ। ਆ ਲਓ, ਫੜੋ, ਚੱਕੋ 300 ਰੁਪਏ, ਚੱਕੋ 300 ਰੁਪਏ।
ਲੈ ਜਾਓ 300 ਰੁਪਏ, 300 ਰੁਪਏ, 300 ਰੁਪਏ, 900 ਦੇ ਦੋ।
ਲਓ ਬਾਜ਼ਾਰ 'ਚ 900 ਦਾ ਇੱਕ, ਇੱਥੇ 450 ਦਾ ਸੂਟ। ਬਾਜ਼ਾਰ 'ਚ 900 ਰੁਪਈਆ, ਇੱਥੇ 325 ਦਾ ਸੂਟ, 325 ਦਾ ਸੂਟ। 6-700 ਵਾਲੇ 300 'ਚ, 300 'ਚ। ਚੱਕੋ 3 300, 3 300, ਲੈ ਜਾਓ 3 300। 650 ਦੇ ਦੋ। ਇੱਕ ਹੋਰ ਦੇਖੋ ਧਮਾਕੇਦਾਰ ਆਫਰ।
ਕਪੜਾ ਦੇਖੋ, ਕਪੜਾ ਮਲਾਈ। ਜੈਪੁਰ ਦੇ ਸੂਟ 900 ਵਾਲੇ 300 ਰੁਪਏ।
ਦੇਖੋ ਬਾਜ਼ਾਰ 'ਚ 900, ਉਹ ਹੱਥ 900, 700 ਦੋ, 700 ਦੋ, 700 ਦੇ ਦੋ। ਹੋ ਗਿਆ। ਉਹ ਦੇਖੋ ਕੀ ਹੋ ਗਿਆ। ਉਹ ਤੁਹਾਡਾ ਭਲਾ, ਉਹ ਕੱਪੜੇ ਨਾ ਪਾੜ ਦਿਓ, ਉਹ ਕੱਪੜੇ ਨਾ ਪਾੜ ਦਿਓ। ਉਹ ਕਿਆ ਦੇਖੋ, 700 ਦੇ ਦੋ।
ਜੀ ਔਰਗੈਂਜ਼ਾ ਦਾ ਸੂਟ ਦੁਪੱਟਾ ਚੁੰਨੀ ਨਾਲ, ਵੱਡਾ ਧਮਾਕਾ 1500 ਦਾ ਸੂਟ ਆ, 1500 ਦਾ, 400 ਰੁਪਏ ਦੇਣ ਲੱਗਿਆ, 400 ਰੁਪਏ।
ਅਰੇ ਓਏ ਸੁਣੋ ਤਾਂ ਸਹੀ, ਆ ਕੀ ਹੁੰਦਾ?
ਆ ਲਓ ਜੀ,
ਆ ਦੇਖੋ ਜੀ, 15 15 16 400।
ਚੱਕੋ 400 ਰੁਪਏ,
ਰੰਗ ਬਹੁਤ ਸੋਹਣਾ, ਫੜੋ ਫੜੋ, ਆ ਲਓ, ਲੈ ਜਾਓ ਬਈ 15 15 16 4 400, 4 400,
400 ਰੁਪਏ, 400 ਰੁਪਏ,
ਲੈ ਲਓ 400 400 400।
400 ਰੁਪਏ। ਹਲੋ 500 ਰੁਪਏ। ਡਿਜ਼ਾਈਨਰ ਸੂਟ ਦੁਪੱਟਾ 500 ਰੁਪਏ।
ਦੇਖੋ ਜੀ ਬਾਜ਼ਾਰਾਂ 'ਚ 15 1500 ਦੇ ਸੂਟ 5 500 ਚ ਕਰਤੇ। ਇਹ ਹੋ ਗਈ ਓਏ 500 5 500।
ਲੋ ਫੜੋ,
ਓਏ ਕੁੱਕੜਾਂ ਵਾਂਗ ਲੜ ਪਏ ਲੋਕ, ਲੜ ਪਏ ਕੁੱਕੜਾਂ ਵਾਂਗ ਲੋਕ, ਕੁੱਕੜਾਂ ਵਾਂਗ ਲੜ ਪਏ ਲੋਕ।
ਪਿੱਛੇ ਜਾ, ਪਿੱਛੇ ਜਾ।
ਚੱਕੋ।
ਓ ਉਧਰ ਦੇਖੋ ਕੀ ਹੋ ਗਿਆ, ਰਖਣਾ ਖਾਲੀ ਹੋ ਗਏ। ਫੜ ਲਓ, ਫੜ ਲਓ, ਫੜ ਲਓ, ਆ ਫੜ ਲਓ, ਫੜ ਲਓ, ਫੜ ਲਓ।
ਚੱਕੋ 500 ਰੁਪਏ।
ਚੱਕੋ 500-500। ਓ ਇੱਧਰ ਦਿਓ, ਇੱਧਰ ਚੱਕ ਲਓ।
ਬਾਬੇ ਦੀ ਹੱਟੀ ਦੇ ਨਾਲ ਸਿਰਫ 500 ਰੁਪਏ ਨੈਚੁਰਲ ਕਰੇਬ।
ਜਿਹੜੇ ਬਾਜ਼ਾਰ 'ਚ ਲਹਿੰਗੇ 15-15 ਹਜ਼ਾਰ, ਬਾਬੇ ਦੀ ਹੱਟੀ ਤੇ 500 ਰੁਪਈਆ।
500 ਰੁਪਏ ਲਹਿੰਗਾ ਆ ਗਿਆ।
ਲਓ ਜੀ, 15-15 ਹਜ਼ਾਰ ਵਾਲੇ ਲਹਿੰਗੇ 5-500, 5-500 ਚ ਲੈ ਜਾਓ ਲਹਿੰਗੇ ਜੀ, 5-500 ਚ।
ਲਹਿੰਗਾ 500 ਰੁਪਏ। ਚੱਕੋ ਲਹਿੰਗਾ 500 ਰੁਪਏ। ਆ ਲਓ ਜੀ ਲਹਿੰਗਾ 500 ਰੁਪਏ।
ਬਾਜ਼ਾਰ ਦੇ ਵਿੱਚ ਕਿਰਾਇਆ 5-5000।
ਲੈ ਜਾਓ 500 ਰੁਪਏ।
ਆਹ ਦੇਖੋ ਜੀ, ਆਹ ਦੇਖੋ ਹੈਵੀ ਡਰੈਸ 15,000 ਬਾਜ਼ਾਰ 'ਚ, 5000 ਕਿਰਾਇਆ, ਬਾਬੇ ਦੀ ਹੱਟੀ ਤੇ 500 ਰੁਪਈਆ।
500 ਰੁਪਏ।
ਲੈ ਜਾਓ 500, ਲੈ ਜਾਓ, ਲੈ ਜਾਓ। ਉਹ ਲੱਗ ਗਈਆਂ ਰੌਣਕਾਂ ਬਾਬੇ ਦੀ ਹੱਟੀ।
500 ਰੁਪਏ।
ਦੇਖੋ ਜੀ ਇੱਧਰ, ਆਹ ਦੇਖੋ ਦੂਰ ਦੂਰ ਤੱਕ ਵੱਡੇ ਵੱਡੇ ਝੋਲੇ ਭਰ ਰਹੇ ਲੋਕਾਂ ਨੇ।
500 ਰੁਪਏ।
ਆਹ ਦੇਖੋ ਲਹਿੰਗੇ, ਦੇਖੋ 100-100 ਰੁਪਏ ਦਾ ਸੂਟ, 50-50 ਰੁਪਏ ਦਾ ਦੁਪੱਟਾ।
ਓ 5 500, 5 500।
ਕਹਿੰਦੇ 5-5000 ਨਹੀਂ, 5-500 ਦਾ ਲਹਿੰਗਾ, 15-15। ਆ ਲੈ, ਆ ਲੈ ਗੁੱਡੀ, ਆ ਲੈ। ਆਹ ਦੇਖੋ ਬਾਬਾ ਜੀ, ਬਾਹਰ ਜਾਮ ਲੱਗਾ ਹੋਇਆ, ਸੜਕਾਂ ਜਾਮ ਹੋ ਗਈਆਂ।
ਬਿਲਕੁਲ ਜੀ, ਬਿਲਕੁਲ।
ਦੇਖੋ ਜੀ, 3 ਦਿਨ ਰਹਿ ਗਏ ਆ ਸੇਲ 'ਚ, ਬਾਬੇ ਦੀ ਹੱਟੀ ਬੰਦ ਹੋ ਜਾਣੀ ਆ। 100 ਰੁਪਏ ਦਾ ਸੂਟ, 50 ਰੁਪਏ ਦਾ ਦੁਪੱਟਾ, 500 ਦਾ ਲਹਿੰਗਾ। ਆਹ ਦੇਖੋ, ਸਾਰਿਆਂ ਨੂੰ ਦੇ ਰਹੇ ਆ, ਲੈ ਰਹੇ ਆ, ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਕੇ ਭੇਜਾਂਗੇ। ਉਹ 13-1300 ਦੇ ਸੂਟ 650 ਚ, ਬੁਟੀਕ ਵਾਲੇ ਪੀਸ ਇਹ ਆ ਲਓ, 13-1300 ਦੇ 650, ਚੱਕੋ 650। ਉਹ 13-1300 650, ਚੱਕ ਲਓ। ਜਿੰਨਾ ਮਰਜ਼ੀ ਕੱਪੜਾ ਦੇਖੋ, ਜਿੰਨੇ ਮਰਜ਼ੀ ਲੈ ਜਾਓ। 3 ਦਿਨ ਰਹਿ ਗਏ, ਦੁਕਾਨ ਬੰਦ ਹੋਣ ਲੱਗੀ ਆ, ਰਖਨੇ ਖਾਲੀ ਹੋ ਜਾਂਦੇ ਆ। ਫਰੀ ਦਾ ਭਾਅ ਕੱਪੜਾ ਬਾਬਾ ਵੰਡੀ ਜਾਂਦਾ। ਗਰਮੀਓ ਗਰਮੀ ਹੋ ਗਈ ਆ। ਆਹ ਫਿਰ ਇਹ
1095 ਰੁਪਏ ਹੋਲਸੇਲ।
ਹਾਂਜੀ,
1200-1300 ਦਾ ਪਿਓਰ ਵਰਸਾਚੀ ਦਾ ਪੀਸ। ਠੀਕ ਹੈ, ਲੋਕੀ ਇਹਨੂੰ ਗੁੱਚੀ ਕਹਿ ਕੇ ਵੇਚਦੇ ਆ ਤੇ ਬਾਬਾ 1200 ਦੇ ਦੋ ਵੇਚਦਾ।
ਇੱਕ ਦੇ ਨਾਲ ਇੱਕ ਫ੍ਰੀ,
ਇੱਕ ਨਾ ਇੱਕ ਫਰੀ। ਬਾਜ਼ਾਰ ਤੇ 1095 ਹੋਲਸੇਲ ਰੇਟ ਹੈ। ਜਿਹਨੇ ਲੈ ਲਿਆ ਉਹਦਾ 1200 ਦੇ ਦੋ ਆਲੂ।
ਬਾਜ਼ਾਰ 'ਚ 1200 ਦਾ ਇੱਕ, ਬਾਬੇ ਦੀ ਹੱਟੀ ਤੇ 1200 ਦੇ ਦੋ। ਜਿੰਨਾ ਮਰਜ਼ੀ ਲੈ ਜਾਓ, ਜਿੰਨਾ ਮਰਜ਼ੀ, ਜਿੰਨਾ ਮਰਜ਼ੀ।
ਬਾਕੀ ਭੈਣਾਂ ਭਰਾਵਾਂ ਨੂੰ ਦੱਸ ਦਈਏ, ਵੱਡਾ ਫਾਇਦਾ ਆ ਰਿਹਾ, ਭੈਣ ਭਰਾ ਕੱਪੜਾ ਲੈ ਕੇ ਜਾ ਰਿਹਾ, 100 ਰੁਪਏ ਸੂਟ ਵੀ ਦੇ ਰਹੇ ਆ। ਜਲਦੀ ਕਰੋ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਦੀ ਹੱਟੀ। ਸਤਿ ਸ੍ਰੀ ਅਕਾਲ ਜੀ।
50 ਰੁਪਏ ਦੁਪੱਟਾ, 600 ਲਹਿੰਗਾ, 800 ਦੇ 6, 900 ਦੇ 6, 1000 ਦੇ 5, ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ, ਪਰ ਮਿਲਣੀ 15 ਮਈ ਤੱਕ ਆ, ਉਸ ਤੋਂ ਬਾਅਦ ਦੁਕਾਨ ਬੰਦ, ਨਹੀਂ ਮਿਲਣਾ ਕੱਪੜਾ। ਆ ਦੂਰ ਦੂਰ ਤੱਕ ਦੇਖ ਲਓ, ਲੋਕ ਦੂਰੋਂ ਦੂਰੋਂ ਆਏ ਹੋਏ ਆ। ਜੇ ਤੁਸੀਂ ਵੀ ਕੱਪੜਾ ਲੈਣਾ ਇੰਨਾ ਸਸਤਾ ਤੇ ਆ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਸ। ਨੰਬਰ ਸਕਰੀਨ ਤੇ, ਫੋਨ ਤੁਸੀਂ ਕਰ ਸਕਦੇ ਆ। ਰਾਹ 'ਚ ਦੇਖ ਲਓ, ਸੈਰੀ ਸਿਰ ਦੇਖਦੇ 1 ਇੰਚ ਵੀ ਜਗ੍ਹਾ ਖੜਨ ਲਈ ਹੈ ਨਹੀਂ। ਤੁਸੀਂ ਵੀ ਆ ਜਾਓ, 50,000 ਦਾ ਕੱਪੜਾ 10,000 ਦੇ ਕੇ ਭੇਜਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher ਖਾਸ।